ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਗੱਲ ਕਰਾਂਗੇ ਵੀ ਜਿਹੜੇ ਲੋਕ ਕਹਿੰਦੇ ਆ ਵੀ ਖੇਤੀ ਘਾਟੇ ਦਾ ਸੌਦਾ, ਉਹਨਾਂ ਦੇ ਲਈ ਮੈਂ ਆਪਦੇ ਵੱਲੋਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਖੇਤੀ ਤਿੰਨ ਫਸਲਾਂ ਲਗਭਗ ਉਹ ਇਨਸਾਨ ਲੈ ਸਕਦਾ ਜਿਹੜਾ ਖੇਤੀ ਕਰਨਾ ਜਾਣਦਾ ਤੇ ਕਰਨਾ ਚਾਹੁੰਦਾ। ਅੱਜ ਗੱਲ ਕਰੀਏ ਮੱਕੀ, ਕਣਕ, ਝੋਨਾ, ਇਹ ਤਿੰਨ ਫਸਲਾਂ ਆਮ ਹੁੰਦੀਆਂ ਨੇ, ਕਈ ਜਗ੍ਹਾ ਦੇ ਉੱਤੇ ਆਲੂ ਵੀ ਲਾਇਆ ਜਾਂਦਾ। ਹੁਣ ਜੇ ਉਸ ਤੋਂ ਬਾਅਦ ਦੀ ਗੱਲ ਕਰੀਏ, ਜਿਹੜੇ ਬਦਲ ਦੇ ਉੱਤੇ ਸਰਕਾਰਾਂ ਦਾ ਜ਼ੋਰ ਸੀ, ਅੱਜ ਤੱਕ ਉਸ ਬਦਲ ਦੇ ਉੱਤੇ ਕੋਈ ਵੱਡੀ ਗੱਲਬਾਤ ਸਰਕਾਰਾਂ ਨਹੀਂ ਕਰ ਸਕੀਆਂ, ਜਿਹਨੂੰ ਆਪਾਂ ਕਹਿ ਦਈਏ ਗਰਾਊਂਡ ਲੈਵਲ ਦੇ ਉੱਤੇ ਕੋਈ ਇਹਨਾਂ ਨੇ ਚੀਜ਼ ਕਿਤੇ ਸੌ, ਦੋ ਸੌ, ਚਾਰ ਸੌ ਪਿੰਡਾਂ ਦੇ ਵਿੱਚ ਬਿਜਾਈ ਹੋਵੇ, ਕਿਉਂਕਿ ਬਾਜ਼ਾਰਾਂ ਬਾਰਾਂ ਹਜ਼ਾਰ ਤੋਂ ਪਲੱਸ ਪਿੰਡ ਹੈਗੇ ਘੱਟੋ ਘੱਟ। ਲੁਧਿਆਣਾ ਯੂਨੀਵਰਸਿਟੀ ਦੀ ਗੱਲ ਕਰਾਂ, ਇਹਨੂੰ ਆਪਦੇ ਇਲਾਕੇ ਦੇ ਵਿੱਚ ਇਹ ਇੱਕ ਅੱਧਾ ਐਕਸਪੈਰੀਮੈਂਟ ਕਰਨਾ ਚਾਹੀਦਾ ਸੀ ਤਾਂ ਕਿ ਲੋਕਾਂ ਨੂੰ ਲੱਗਦਾ। ਜਿੱਦਾਂ ਅੱਜ ਸਰਕਾਰਾਂ ਜ਼ੋਰ ਲੁਧਿਆਣੇ ਇਲਾਕੇ ਦੇ ਵਿੱਚ ਜ਼ਮੀਨ ਐਕੂਆਇਰ ਕਰਨ ਦੇ ਲਈ ਪਾ ਰਹੀਆਂ ਨੇ, ਤੇ ਜੇ ਇਦਾਂ ਹੀ ਕਿਤੇ ਫੰਡ ਦੇ ਕੇ ਜਾਂ ਮੁਆਵਜ਼ਾ ਦੇ ਕੇ ਕੋਈ ਫਸਲ ਹੋਰ ਬਿਜਾਈ ਜਾਂਦੀ ਤੇ ਕਿਸਾਨਾਂ ਨੂੰ ਉਮੀਦ ਹੁੰਦੀ ਕਿ ਉਹਨਾਂ ਦੇ ਸਿਰ ਪੈਸਾ ਨਹੀਂ ਟੁੱਟੂਗਾ, ਤਾਂ ਇਹ ਬਦਲ ਨੂੰ ਵੀ ਐਕਸੈਪਟ ਕਰਦੇ। ਜਿੱਦਾਂ ਅੱਜ ਧੱਕੇ ਨਾਲ ਡਾਂਗ ਫੇਰੀ ਜਾ ਰਹੀ ਹੈ, ਪਿਆਰ ਨਾਲ ਵੀ ਇੱਕ ਬਦਲ ਹੋ ਸਕਦਾ ਸੀ। ਸ਼ਾਇਦ ਉਹਦੇ ਉੱਤੇ ਸਰਕਾਰਾਂ ਨੇ, ਸ਼ਾਇਦ ਸ਼ਬਦ ਕਹਿਣਾ, ਜ਼ੋਰ ਨਹੀਂ ਦਿੱਤਾ, ਪਰ ਸਰਕਾਰਾਂ ਆਪ ਇਹਦਾ ਜਵਾਬ ਦੇਣਗੀਆਂ। ਹੁਣ ਗੱਲ ਆ ਰਹੀ ਹੈ ਅਚਾਰ ਪਾਉਣਾ ਆਮ ਗੱਲ ਹੋ ਗਈ ਪਿੰਡਾਂ ਦੇ ਵਿੱਚ ਵੀ, ਜਿਹੜਾ ਪਸ਼ੂਆਂ ਦੇ ਲਈ ਅਚਾਰ ਪਾਇਆ ਜਾ ਰਿਹਾ, ਉਹਦੇ ਲਈ ਮੱਕੀ ਦੀ ਵੱਡੇ ਲੈਵਲ ਤੇ ਖਪਤ ਹੋ ਰਹੀ ਹੈ। ਕਣਕ ਉਹਦੇ ਲਈ ਕੋਈ ਦੋ ਰਾਏ ਨਹੀਂ, ਕੁਛ ਕਿਹਾ ਹੀ ਨਹੀਂ ਜਾ ਸਕਦਾ, ਉਹਦੀ ਤਾਂ ਖਪਤ ਹਜ਼ਾਰ ਪਰਸੈਂਟ ਹੈ। ਜੇ ਆਲੂ ਦੀ ਵੀ ਗੱਲ ਕਰੀਏ, ਆਲੂ ਦੀ ਵੀ ਖਪਤ ਲਗਭਗ ਪੰਜਾਹ ਤੋਂ ਲੈ ਕੇ ਸੱਤਰ ਪਰਸੈਂਟ ਹੋ ਜਾਂਦੀ ਹੈ, ਥੋੜ੍ਹਾ ਬਹੁਤਾ ਆਲੂ ਕਈ ਜਗ੍ਹਾ ਦੇ ਉੱਤੇ ਖਰਾਬ ਹੁੰਦਾ। ਗੱਲ ਆ ਜਾਂਦੀ ਹੈ ਝੋਨੇ ਦੀ। ਝੋਨੇ ਦੀ ਜਿਹੜੀ ਚੀਜ਼ ਆ, ਹੁਣ ਅੱਡੋ ਅੱਡੀ ਜਿਹੜੇ ਇਹਨਾਂ ਨੇ ਛੱਬੀ ਆ ਗਿਆ ਅੱਜ ਕੱਲ੍ਹ ਵੀ, ਛੱਬੀ ਜਿਹੜੀ ਵੈਰਾਈਟੀ ਹੈਗੀ ਹੈ, ਇਹਨੂੰ ਸਰਕਾਰਾਂ ਲੈਂਦੀਆਂ ਨੇ। ਜੇ ਇਹਨਾਂ ਨੇ ਇਹਦਾ ਬਦਲ ਛੱਬੀ ਕੱਢੇ, ਇਹਦੀ ਜਗ੍ਹਾ ਤੇ ਇਹਦਾ ਬਦਲ ਇਹ ਹੁੰਦਾ ਵੀ ਹੋਰ ਫਸਲ ਲਾਓ, ਅਸੀਂ ਮੁਆਵਜ਼ਾ ਦਿੰਦੇ ਹਾਂ ਜੇ ਨੁਕਸਾਨ ਹੋਊਗਾ, ਤਾਂ ਸ਼ਾਇਦ ਕਿਸਾਨ ਇਹਦੇ ਵੱਲ ਨੂੰ ਵੀ ਆ ਜਾਂਦੇ ਆ। ਹੁਣ ਲਾਸਟ ਉੱਤੇ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ, ਗੱਲ ਇਹ ਆ ਵੀ ਅੱਜ ਪੰਜਾਬ ਦੇ ਵਿੱਚ ਲੁਧਿਆਣੇ ਦੀ ਗੱਲ ਚੱਲਦੀ ਆ ਵੀ ਕਾਫੀ ਵੱਡਾ ਜਿਹੜਾ ਰਕਬਾ ਖੇਤੀ ਦੇ ਥੱਲੋਂ ਨਿਕਲਣ ਵਾਲਾ, ਜਦੋਂ ਉਸ ਦਾ ਕੈਲਕੂਲੇਸ਼ਨ ਕੀਤਾ ਜਾਊਗਾ ਤਾਂ ਕਈ ਵੱਡੇ ਟਨਾਂ ਦੇ ਵਿੱਚ ਗੱਲ ਆਊਗੀ ਕਿ ਕਣਕ ਦੀ ਜਿਹੜੀ ਪੈਦਾਵਾਰ ਆ ਉਹ ਪੰਜਾਬ ਚੋਂ ਘਟੂਗੀ, ਆਲੂ ਦੀ ਪੈਦਾਵਾਰ ਘਟੂਗੀ, ਕਿਉਂਕਿ ਇਸ ਇਲਾਕੇ ਦੇ ਵਿੱਚੋਂ ਆਲੂ ਦਾ ਜਿਹੜਾ ਬੀਜ ਆ ਤਿਆਰ ਕਰਕੇ ਗੁਜਰਾਤ ਵਗੈਰਾ ਜਾਂਦਾ ਸੀ, ਉੱਥੇ ਵੀ ਕਾਫੀ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। ਉਹ ਤੋਂ ਬਾਅਦ ਗੱਲ ਕਰੀਏ ਇਸ ਇਲਾਕੇ ਦੇ ਵਿੱਚ, ਲੁਧਿਆਣੇ ਦੇ ਇਸ ਇਲਾਕੇ ਦੇ ਵਿੱਚ ਜਿਹੜਾ ਡੇਅਰੀ ਫਾਰਮਿੰਗ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਤੇ ਹੋ ਰਹੀ ਆ, ਉਹਦੇ ਲਈ ਅਚਾਰ ਦੇ ਲਈ ਮੱਕੀ ਦੀ ਜਿਹੜੀ ਬਹੁਤ ਵੱਡੇ ਲੈਵਲ ਤੇ ਲੋੜ ਪਊਗੀ।
ਕਣਕ ਦੀ ਲੋੜ ਜਿੱਥੋਂ ਜਿੱਥੋਂ ਇਲਾਕਾ ਘਟਦਾ ਜਾਊਗਾ, ਉਹਨਾਂ ਨੇ ਕਣਕ ਤਾਂ ਖਾਣੀ ਆ। ਜੇ ਹੁਣ ਉਹਨਾਂ ਦੀਆਂ ਪੈਲੀਆਂ ਲੈ ਕੇ ਇਸ ਤੋਂ ਬਾਅਦ ਇਹ ਕਿਸੇ ਪਾਸੇ ਹੋਰ ਜਾਣਗੇ, ਉਹ ਇੱਕ ਲੰਬਾ ਸਰਵਾਈਵਲ ਟਾਈਮ ਹੋ ਜਾਣਾ। ਪਰ ਜਦੋਂ ਇਹ ਖਿੱਤੇ ਦੇ ਵਿੱਚੋਂ ਪੈਦਾਵਾਰ ਘਟੂਗੀ ਤਾਂ ਉਹਦੇ ਨਾਲ ਦੂਏ ਪਾਸੇ ਮੈਂ ਗੱਲ ਕਰਾਂ, ਜਿਹੜੇ ਲੋਕ ਖੇਤੀ ਕਰ ਰਹੇ ਨੇ ਉੱਥੇ ਰੇਟ ਆ ਜਿਹੜਾ ਕਣਕ ਦਾ ਰੇਟ ਵੀ ਵੱਧ ਜਾਣਾ, ਹੋਰ ਫਸਲਾਂ ਦਾ ਵੀ ਰੇਟ ਵੱਧ ਜਾਣਾ। ਖੇਤੀ ਵਾਲਿਆਂ ਦੇ ਲਈ ਇਹ ਮੁਨਾਫੇ ਦਾ ਹੀ ਸੌਦਾ ਰਹਿਣਾ ਤੇ ਮੁਨਾਫਾ ਵੱਧ ਜਾਣਾ। ਨੁਕਸਾਨ ਸਭ ਤੋਂ ਜ਼ਿਆਦਾ ਜਿਹੜਾ ਹੋਣਾ ਉਹ ਹੋਣਾ ਮਜ਼ਦੂਰ ਵਰਗ ਦਾ, ਕਿਉਂਕਿ ਇੱਕ ਤਾਂ ਉਹਨਾਂ ਦੇ ਲਈ ਜਿਹੜਾ ਕਿੱਤਾ ਕੰਮ ਆ ਉਹ ਲਿਮਟਿਡ ਹੋ ਜਾਣਾ, ਉਹਦੇ 'ਚ ਉਹਨਾਂ ਨੂੰ ਨੁਕਸਾਨ ਹੋਊਗਾ। ਜਦੋਂ ਰੇਟ ਵੱਧ ਜਾਊਗਾ ਤੇ ਉਸ ਲੈਵਲ ਦੀ ਉਹਨਾਂ ਨੂੰ ਗੱਲ ਕਰੀਏ ਦਿਹਾੜੀ ਨਹੀਂ ਮਿਲੂਗੀ, ਤੇ ਜਦੋਂ ਕਣਕ ਦਾ ਰੇਟ ਜਾਂ ਹੋਰ ਰੇਟ ਵੱਧ ਜਾਣਗੇ, ਉਹਦੇ ਨਾਲ ਬਹੁਤ ਵੱਡਾ ਜਿਹੜਾ ਇਸ ਵਾਰੀ ਦੇਖਣ ਨੂੰ ਮਿਲੂਗਾ ਕਿ ਨੁਕਸਾਨ ਵਾਲੀਆਂ ਗੱਲਾਂ ਨੇ। ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ, ਤੇ ਜੇ ਉਹਨਾਂ ਨੇ ਇਹਦੇ ਲਈ ਕੁਝ ਸੋਚਿਆ ਹੋਇਆ ਤਾਂ ਉਹ ਗਰਾਊਂਡ ਦੇ ਉੱਤੇ ਲਿਆ ਕੇ ਤੇ ਬੈਠ ਕੇ ਗੱਲ ਕਰਨੀ ਚਾਹੀਦੀ ਹੈ ਵੀ ਇਹਦਾ ਰਿਜ਼ਲਟ ਕੀ ਨਿਕਲੂਗਾ। ਉਮੀਦ ਹੈ ਤੁਸੀਂ ਜਿਹੜੇ ਵੀਡੀਓ ਸੁਣ ਰਹੇ ਹੋ ਆਪਦੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋਗੇ, ਕਿਉਂਕਿ ਗਲਤੀਆਂ ਇਨਸਾਨ ਹੀ ਕਰਦਾ ਤੇ ਸਾਤੋਂ ਵੀ ਕੋਈ ਬੋਲਦੇ ਗਲਤੀ ਹੋ ਸਕਦੀ ਹੈ। ਧੰਨਵਾਦ।